ਰਵਿਕਰਨ ਸਿੰਘ ਕਹਲੋ ਪਾਜ ਪਾਚੇ ਸ਼ਾਮਲ ਅਕਾਲੀ ਦਲ ਨੇ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਕੀਤਾ ਬਰਖਾਸਤ ਭਾਜਪਾ ਪੰਜਾਬ ਪ੍ਰਧਾਨ ਸੁਨੀਲ ਜਾਖੜ ਦੀ ਅਗਵਾਈ ਚ ਪਾਜਪਾ ਕੀਤੀ ਜੁਆਇਨ ਸ਼੍ਰੋਮਣਯ ਅਕਾਲੀ ਦਲ ਵੱਲੋਂ ਪਾਰਟੀ ਦੇ ਵਿੱਚੋਂ ਮੁਅਤਲ ਕੀਤੇ ਗਏ ਰਵਿਕਰਨ ਸਿੰਘ ਕਹਲੋ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨੇ ਉਹਨਾਂ ਨੂੰ ਪਾਰਟੀ ਦੇ ਵਿੱਚ ਸ਼ਾਮਲ ਕੀਤਾ ਅਤੇ ਉਹਨਾਂ ਦਾ ਸਵਾਗਤ ਕੀਤਾ। ਇਸ ਮੌਕੇ ਮਨਜਿੰਦਰ ਸਿੰਘ ਸਿਰਸਾ, ਪਰਮਿੰਦਰ ਸਿੰਘ ਬਰਾੜ ਵੀ ਮੌਜੂਦ ਰਹੇ। ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਣ ਉਪਰੰਤ ਉਹਨਾਂ ਨੇ ਕਿਹਾ ਕਿ ਮੈਂ ਅਕਾਲੀ ਦਲ ਦੇ ਪ੍ਰਧਾਨ ਦਾ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਸੱਚ ਸੁਣ ਕੇ ਕਾਰਵਾਈ ਕਰਨ ਦੀ ਬਜਾਏ ਮੈਨੂੰ ਪਾਰਟੀ ਦੇ ਵਿੱਚੋਂ ਬਾਹਰ ਕਰ ਦਿੱਤਾ ਅਤੇ ਮੈਂ ਭਾਜਪਾ ਜੁਆਇਨ ਕਰ ਲਈ। ਰਵਿਕਰਨ ਸਿੰਘ ਕਾਲੋ ਨੇ ਕਿਹਾ ਕਿ ਇਸ ਪਾਰਟੀ ਨੂੰ ਸਾਡੇ ਬਜ਼ੁਰਗਾਂ ਨੇ ਬੜੀਆਂ ਕੁਰਬਾਨੀਆਂ ਦੇ ਕੇ ਬਣਾਇਆ ਤੇ ਉਹਨਾਂ ਦਾ ਖੂਨ ਇਸ ਪਾਰਟੀ ਦੇ ਵਿੱਚ ਸ਼ਾਮਲ ਹੈ ਪਰ ਹੁਣ ਇਹ ਪਾਰਟੀ ਇੱਕ ਲਿਮਿਟਿਡ ਕੰਪਨੀ ਬਣ ਕੇ ਰਹਿ ਗਈ ਹੈ ਦੱਸਦੇ ਕਿ ਰਵਿਕਰਨ ਹਲਕਾ ਡੇਰਾ ਬਾਬਾ ਨਾਨਕ ਤੋਂ 2022 ਚ ਚੁਜਿੰਦਰ ਸਿੰਘ ਰੰਦਾਵਾ ਖਿਲਾਫ ਵਿਧਾਨ ਸਭਾ ਚੋਣ ਲੜ ਚੁੱਕੇ ਨੇ ਉਹ ਮਹਿਜ 234 ਵੋਟਾਂ ਤੋਂ ਇਹ ਚੋਣ ਹਾਰ ਗਏ ਸਨ ਰਵਿਕਰਨ ਸਿੰਘ ਕਾਲੋ ਸਾਬ ਦਾ ਮੰਤਰੀ ਅਤੇ ਵਿਧਾਨ ਸਭਾ ਦੇ ਸਪੀਕਰ ਰਹਿ ਚੁੱਕੇ ਸਵਰਗੀ ਨਿਰਮਲ ਸਿੰਘ ਕਾਲੋ ਦੇ ਸੁਪੁੱਤਰ ਨੇ ਇਸ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਦੇ ਇੰਚਾਰਜ ਰਵਿਕਰਨ ਸਿੰਘ ਕਾਲੋ ਨੂੰ ਪਾਰਟੀ ਵਿਰੋਧੀ ਗਤੀਵਿਧੀਆਂ ਕਰਨ 'ਤੇ ਪਾਰਟੀ ਦੀ ਮੈਂਬਰਸ਼ਿਪ ਤੋਂ ਮੁਅਤਲ ਕਰ ਦਿੱਤਾ ਸੀ ਸੁਖਬੀਰ ਬਾਦਲ ਨੇ ਕਿਹਾ ਸੀ ਕਿ ਅਨੁਸ਼ਾਸਨਹੀਣਤਾ ਨੂੰ ਕਿਸੇ ਵੀ ਕੀਮਤ 'ਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਤੇ ਅਜੇ ਰਵਿਕਰਨ ਸਿੰਘ ਦੇ ਕਾਲੋ ਦੇ ਵੱਲ ਭਾਜਪਾ ਜੁਆਇਨ ਕਰ ਲਈ ਗਈ ਹੈ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨੇ ਉਹਨਾਂ ਨੂੰ ਪਾਰਟੀ ਦੇ ਵਿੱਚ ਸ਼ਾਮਲ ਕੀਤਾ ਅਤੇ ਉਹਨਾਂ ਦਾ ਸਵਾਗਤ ਕੀਤਾ ਜਦੋਂ ਪਾਰਟੀ ਕੋਈ ਇਹੋ ਜਿਹਾ ਗਲਤ ਫੈਸਲਾ ਲੈ ਲਿੰਦੀ ਆ ਨਾ ਤਾਂ ਮੁੜ ਕੇ ਕਿਸੇ ਨਾ ਕਿਸੇ ਸਿਰ ਮੜਦੇ ਆ ਮੈਂ ਅੱਗੇ ਪਹਿਲਾਂ ਵੀ ਸਾਰੇ ਚੈਨਲ ਨਾਲ ਨਾਲ ਗੱਲਬਾਤ ਕਰਦੇ ਆ ਉਹੀ ਕਿਹਾ ਮੈਂ ਕਿਹਾ ਮੈਨੂੰ ਇਹ ਦੱਸਣ ਸਹੀ ਕਿ ਮੇਰੀ ਪਾਰਟੀ ਵਿਰੋਧੀ ਕਾਰਵਾਈ ਕੀ ਆ ਕਿਸੇ ਨਾਲ ਮੇਰੀ ਕੋਈ ਪਿਕਚਰ ਵਿਖਾ ਦੇਣ ਕਿਸੇ ਨਾਲ ਮੇਰੀ ਕੋਈ ਗੱਲਬਾਤ ਹੁੰਦੀ ਕੋਈ ਜਗ੍ਹਾ ਦੱਸ ਦੇਣ ਜਾਂ ਕੋਈ ਇਹ ਦੱਸ ਦੇਣ ਕਿ ਮੈਂ ਫਲਾਣੇ ਲੀਡਰ ਨੂੰ ਫਲਾਣੇ ਥਾਂ ਜਾ ਕੇ ਮਿਲ ਕੇ ਆਇਆ ਮੈਂ ਤਾਂ ਸਿਰਫ ਗੱਲ ਕੀਤੀ ਸੀ ਡੇਰਾ ਬਾਬਾ ਨਾਨਕ ਹਲਕੇ ਦੇ ਵਿੱਚ ਜਿਹੜੀ ਚੱਲ ਰਹੀ ਸੀ ਇੱਕ ਬਾਅ ਬਰੋਲਾ ਚੱਲ ਰਿਆ ਸੀ ਉਹਦੀ ਗੱਲ ਕੀਤੀ ਸੀ ਮੈਂ ਕਿਹਾ ਸੀ ਕਿ ਪਾਰਟੀ ਦੇ ਵਿੱਚ ਬਲਾਤਕਾਰੀ ਨੂੰ ਮੈਂ ਐਂਟਰ ਨਹੀਂ ਹੋਣ ਦੇਣਾ ਕਿਉਂਕਿ ਪਾਰਟੀ ਨੇ ਮਿਲਨ ਲਗਭਗ ਫੈਸਲਾ ਕੀਤਾ ਪਿਆ ਸੀ ਕਿ ਉਸ ਮਾੜੇ ਬੰਦੇ ਨੂੰ ਮਾੜੇ ਅੰਸਰ ਨੂੰ ਪਾਰਟੀ 'ਚ ਸ਼ਾਮਲ ਕਰਨਾ ਤੇ ਮੈਂ ਕਿਹਾ ਸੀ ਕਿ ਹਲਕੇ ਦੇ ਲੋਕਾਂ ਦੀ ਆਵਾਜ਼ ਸੁਣ ਲਈਏ ਮੈਂ 2 ਦਿਨ ਪਹਿਲਾਂ ਹਲਕੇ ਦੇ ਜਿਹੜੇ ਮੋਤਬਰ ਸੱਜਣ ਸੀ ਨਾ ਉਹਨਾਂ ਦੇ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਬੁਲਾਇਆ ਤੇ ਉਹਨਾਂ ਦੇ ਅੱਗੇ ਪੱਖ ਰੱਖਿਆ ਕਿ ਮੈਂ ਚਾਹੁੰਦਾ ਵਾਂ ਕਿ ਇਹ ਪਾਰਟੀ ਸਪਸ਼ਟ ਕਰਿਆ ਕਿ ਤੁਹਾਡੇ ਵਿੱਚ ਵਰਕਰਾਂ ਦੇ ਵਿੱਚ ਸਾਡੇ ਆਗੂ ਸਹਿਬਾਨਾਂ ਦੇ ਵਿੱਚ ਜਿਨ੍ਹਾਂ ਨੇ ਜਾ ਕੇ ਪਿੰਡੋਂ ਵੋਟਾਂ ਕੱਢਣੀਆਂ ਨੇ ਪਾਰਟੀ ਨੂੰ ਵੋਟਾਂ ਪਾਉਣੀਆਂ ਨੇ ਉਹਨਾਂ ਨੂੰ ਆ ਕੇ ਸਪਸ਼ਟ ਕਰੇ ਕਿ ਅਸੀਂ ਉਸ ਬਲਾਤਕਾਰੀ ਨੂੰ ਜਿੱਤੇ ਐਡਾ ਵੱਡਾ ਕਨਾਉਣਾ ਅਪਰਾਧ ਕੀਤਾ ਉਸ ਦੇ ਨਾਲ ਪਾਰਟੀ ਦਾ ਕੋਈ ਸਬੰਧ ਨਹੀਂ ਕਿਉਂਕਿ ਜਿਹੜੀ 2-3 ਦਿਨ ਪਹਿਲਾਂ ਉਹਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਜਿਹਦੇ ਵਿੱਚ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਦੋ ਮੈਂਬਰ ਬੈਠੇ ਸੀ ਇੱਕ ਜ਼ਿਲ੍ਹਾ ਪ੍ਰਧਾਨ ਇੱਕ ਸਾਬਕਾ ਜ਼ਿਲ੍ਹਾ ਪ੍ਰਧਾਨ ਯੂਥ ਵਿੰਗ ਦਾ ਬੈਠਾ ਸੀ ਤਾਂ ਮੈਂ ਪਾਰਟੀ ਨੂੰ ਇਹੋ ਪੁੱਛਿਆ ਸੀ ਕਿ ਇਹ ਕੇਸ ਬਿਨਾ ਤੇ ਉੱਥੇ ਗਏ ਨੇ ਜੇ ਇਹ ਪਾਰਟੀ ਨੂੰ ਪਤਾ ਨਹੀਂਗਾ ਤੇ ਇਹ ਬੰਦੇ ਗਏ ਨੇ ਤੇ ਪਾਰਟੀ ਉਹਨਾਂ ਤੇ ਕਾਰਵਾਈ ਕਰੇ ਪਾਰਟੀ ਨੇ ਉਹਨਾਂ ਤੇ ਕਾਰਵਾਈ ਕਰਨ ਦੇ ਬਜਾਏ ਜਿਨਨੇ ਆਵਾਜ਼ ਚੁੱਕੀ ਕਿ ਧੀਆਂ ਪੈਣਾ ਦੀ ਇੱਜ਼ਤ ਲੁੱਟਣ ਵਾਲੇ ਨੂੰ ਪਾਰਟੀ 'ਚ ਸ਼ਾਮਲ ਮੈਂ ਨਹੀਂ ਹੋਣ ਦੇਣਾ ਉਹਨੂੰ ਪਾਰਟੀ 'ਚ ਬਰਖਾਸਤ ਕਰਤਾ ਗਿਆ ਇਸ ਕਰਕੇ ਪਾਰਟੀ ਦਾ ਜਿਹੜਾ ਹੁਕਮ ਆ ਪ੍ਰਧਾਨ ਸਾਹਿਬ ਦਾ ਜਿਹੜਾ ਫੈਸਲਾ ਸੁਣਾਇਆ ਮੈਂ ਪ੍ਰਧਾਨ ਸਾਹਿਬ ਦਾ ਧੰਨਵਾਦ ਕਰਦਾ ਕਿ ਜੇ ਮੈਂ ਲੋਕਾਂ ਦੀ ਗੱਲ ਕੀਤੀ ਆ ਲੋਕਾਂ ਦੀਆਂ ਧੀਆਂ ਪੈਣਾ ਨੂੰ ਬਚਾਉਣ ਦੀ ਗੱਲ ਕੀਤੀ ਆ ਤੇ ਜੇ ਉਹਨਾਂ ਮੈਨੂੰ ਸਜ਼ਾ ਦਿੱਤੀ ਆ ਤੇ ਮੈਂ ਸਜ਼ਾ ਜਿਹੜੀ ਆ ਖੇੜੇ ਮੱਥੇ ਪ੍ਰਵਾਨ ਕਰਦਾ। ਦੇਸ਼ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਲਈ ਫੋਲੋ ਕਰੇਨ ਦਿਨਿਕ ਸਵੇਰਾ ਟੀਵੀ YouTube Facebook Instagram X ਔਰ WhatsApp ਚੈਨਲ ਪਰ